ਨਾਮ ਤੁਹਾਡਾ?
ਮੇਰਾ ਨਾਮ ਰਾਣੀ, 3 ਨੰਬਰ ਗਲੀ।
ਕੀ ਗੱਲ ਹੋਈ ਅੱਜ ਬਾਬੇ ਆਏ ਸੀ ਕੀ?
ਬਾਬਾ ਜੀ ਇਹੀ ਕਿ ਗੁਰੂ ਗ੍ਰੰਥ ਸਾਹਿਬ ਕਹਿੰਦੇ ਬੇਅਦਬੀ ਹੋ ਰਹੀ ਆ, ਕਿ ਇੱਥੇ ਅਖੰਡ ਪਾਠ ਨਹੀਂ ਰੱਖੇ ਜਾਣਗੇ, ਬਸ ਇੰਨਾ ਹੀ ਕਹਿ ਕੇ ਗਏ।
ਜੀ, ਆਪਣਾ ਨਾਮ ਦੱਸ ਕੇ ਅੱਜ ਕਿਹੜੀ ਜਗ੍ਹਾ ਪਹੁੰਚੇ, ਕੀ ਗੱਲ ਹੋਈ?
ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਅੱਜ ਜਥੇ ਸਮੇਤ ਮਕਬੂਲਪੁਰੇ 3 ਨੰਬਰ ਗਲੀ ਦੇ ਵਿੱਚ ਸਰਵਨ ਸਿੰਘ ਦੇ ਨਾਂ ਤੇ ਵਿਅਕਤੀ ਨੇ ਆਪਣੇ ਘਰ ਦੇ ਵਿੱਚ ਉਹਦੀ ਘਰਵਾਲੀ ਜਿਹੜੀ ਰਾਣੀ ਹੈ, ਉਹ ਬਾਬੇ ਵਡਭਾਗ ਸਿੰਘ ਦੀ ਗੱਦੀ ਲਾਉਂਦੀ ਹੈ। ਸੋਮਵਾਰ ਦੇ ਸੋਮਵਾਰ ਲੋਕ ਇਹਦੇ ਘਰ ਆਉਂਦੇ ਵੀ ਨੇ। ਪਰ ਦੋ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਨੇ ਕੁਲਦੀਪ ਸਿੰਘ ਗ੍ਰੰਥੀ ਸਿੰਘ ਵੱਲੋਂ। ਪਰ ਕੁਲਦੀਪ ਸਿੰਘ ਗ੍ਰੰਥੀ ਨੇ ਇਹ ਵੀ ਨਹੀਂ ਚੰਦੋਆ ਸਾਹਿਬ ਲਾਉਣ ਤੋਂ ਪਹਿਲਾਂ ਵੇਖਿਆ ਕਿ ਇਹਦੇ ਘਰ ਦੇ ਕਮਰੇ ਦੇ ਅੰਦਰ ਜਿੱਥੇ ਦੋ ਸ੍ਰੀ ਅਖੰਡ ਪਾਠ ਸਾਹਿਬ ਮੈਂ ਆਰੰਭ ਕਰਨੇ ਨੇ, ਉਹਦੇ ਅੰਦਰ ਜਿਹੜੀਆਂ ਮੂਰਤੀਆਂ ਲੱਗੀਆਂ ਨੇ, ਨਾਹਰ ਸੋਹ ਦੀ ਲੱਗੀ ਹੈ, ਵਡਭਾਗ ਸੋਹ ਦੀ ਲੱਗੀ ਹੈ, ਇਦਾਂ ਹੋਰ ਵੀ ਖਵਾਜੇ ਪੀਰ ਦੀਆਂ ਵੀ ਲੱਗੀਆਂ ਨੇ। ਭਾਰੀ ਮਨਮਤ ਉੱਥੇ ਹੋ ਰਹੀ ਸੀ ਤੇ ਉਹਨੇ ਜਾਣ ਬੁੱਝ ਕੇ ਸ੍ਰੀ ਅਖੰਡ ਪਾਠ ਸਾਹਿਬ ਉਹਨਾਂ ਦੇ ਘਰ ਆਰੰਭ ਕੀਤੇ। ਪਰ ਹੁਣ ਕਹਿ ਰਿਹਾ ਕਿ ਮੈਨੂੰ ਘਰ ਵਾਲਿਆਂ ਨੇ, ਤੇ ਅਸੀਂ ਕਿਹਾ ਕਿ ਜਿਹੜੇ ਪਾਠੀ ਸਿੰਘ ਜਾਂ ਆਪ ਜੀ ਪਹਿਲਾਂ ਗੁਰੂ ਗ੍ਰੰਥ ਸਾਹਿਬ ਨੂੰ ਘਰ ਵਾਲੇ ਤੇ ਲਿਆ ਨਹੀਂ ਸਕਦੇ, ਤੁਸੀਂ ਨਾਲ ਆਏ ਤੇ ਤਾਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ, ਪਾਠੀ ਇਹਨਾਂ ਨੇ ਕੀਤੇ ਨੇ। ਅਸੀਂ ਪ੍ਰਸ਼ਾਸਨ ਨੂੰ ਲੈ ਕੇ ਜਦੋਂ ਆਣ ਕੇ ਮੌਕਾ ਵੇਖਿਆ, ਜੋ ਸਾਨੂੰ ਪਤਾ ਲੱਗਾ ਸੀ ਉਹ ਸੱਚ ਨਿਕਲਿਆ ਹੈ। ਤੇ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਤੇ ਗ੍ਰੰਥੀ ਸਿੰਘ ਤੇ ਪਾਠੀ ਸਿੰਘਾਂ ਨੂੰ ਭਲਕੇ ਇਹ ਨਾ ਸਾਡੇ ਤੇ ਇਤਰਾਜ਼ ਕਰਿਓ ਕਿ ਇਹ ਸਤਿਕਾਰ ਕਮੇਟੀ ਦੇ ਸਿੰਘ ਜਿਹੜੇ ਆ ਉਹ ਗ੍ਰੰਥੀ ਤੇ ਪਾਠੀਆਂ ਨੂੰ ਕੁੱਟਦੇ ਨੇ, ਕੋਈ ਗ੍ਰੰਥੀ ਤੇ ਪਾਠੀ ਬਣਨ ਨੂੰ ਅੱਗੇ ਕੋਈ ਤਿਆਰ ਨਹੀਂ। ਪਰ ਜਿਹੜੇ ਪਾਠੀ ਸਿੰਘ ਨੇ ਉਹਨਾਂ ਨੂੰ ਮਰਯਾਦਾ ਬਾਰੇ ਪਤਾ ਵੀ ਆ ਤੇ ਉਹਨਾਂ ਨੂੰ ਪਤਾ ਹੋਣਾ ਵੀ ਚਾਹੀਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਮੇਂ-ਸਮੇਂ ਨਾਲ ਹੁਕਮਨਾਮੇ ਜਾਰੀ ਹੋਏ ਨੇ ਕਿ ਜਿੱਥੇ ਵੀ ਕੋਈ ਮਨਮਤ ਵਾਲੀ ਜਗ੍ਹਾ ਉੱਥੇ ਸ੍ਰੀ ਅਖੰਡ ਪਾਠ ਸਾਹਿਬ ਨਹੀਂ ਆਰੰਭ ਹੋ ਸਕਦਾ। ਜੇਕਰ ਘਰ ਵਾਲਿਆਂ ਨੇ ਕਰਾਉਣਾ ਹੀ ਹੈ, ਉਹ ਗੁਰੂ ਘਰ ਕਰਾ ਸਕਦੇ ਨੇ। ਇਹ ਉੱਥੇ ਗੁਰੂ ਘਰ ਹਰ ਇੱਕ ਚੀਜ਼ ਦਾ ਪ੍ਰਬੰਧ ਹੁੰਦਾ ਹੈ। ਇਸ ਕਰਕੇ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਮੌਕੇ ਤੇ ਆਇਆ ਸੀ, ਉਹਨਾਂ ਨੇ ਆਪਣੀ ਵੀਡੀਓਗ੍ਰਾਫੀ ਕਰ ਲਈ ਹੈ। ਅਸੀਂ ਚਾਹੁੰਦੇ ਹਾਂ ਕਿ ਇਸ ਪਰਿਵਾਰ ਦੇ ਉੱਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਲੱਗਦਾ ਕਿੰਨੀ ਦੇਰ ਤੋਂ ਇੱਥੇ ਪਏ ਸੀ, ਆਪਣਾ ਜਿਹੜੇ ਪਾਠੀ ਸਿੰਘ ਨੂੰ ਪਤਾ ਨਹੀਂ ਸੀ ਜਾਂ ਕੀ ਹੈ?
ਇਹ ਨਹੀਂ, ਸ੍ਰੀ ਅਖੰਡ ਪਾਠ ਸਾਹਿਬ ਦੋ ਆਰੰਭ ਹੋਏ ਨੇ, ਇੱਕ 31 ਤਰੀਕ ਨੂੰ ਆਰੰਭ ਹੋਏ ਨੇ ਤੇ 2 ਤਰੀਕ ਨੂੰ ਕੱਲ੍ਹ ਨੂੰ ਭੋਗ ਪੈਣੇ ਨੇ। ਭੋਗ ਪੈਣ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਵਿਖੇ ਫਿਰ ਸੁਭਾਇਮਾਨ ਕਰ ਦੇਣੇ ਨੇ। ਪਰ ਇਹ ਪਰਿਵਾਰ ਜਿਹੜਾ ਉਹ ਮਾਫੀਆਂ ਮੰਗ ਰਿਹਾ ਕਿ ਸਾਡੇ ਕੋਲ ਬੜੀ ਵੱਡੀ ਗਲਤੀ ਹੋ ਗਈ ਹੈ, ਕਿ ਅਸੀਂ ਗਾਂਹ ਗਲਤੀ ਨਹੀਂ ਕਰਾਂਗੇ ਇਹੋ ਜਿਹੀ। ਤੇ ਅਸੀਂ ਤੁਹਾਡੇ ਮੀਡੀਆ ਰਾਹੀਂ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਦੀ ਧਰਤੀ ਤੇ ਹੈ।
ਕੀ ਨਾਮ ਤੁਹਾਡਾ ਤੇ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਦੀਪ ਸਿੰਘ ਹੈ ਤੇ ਗਲੀ ਨੰਬਰ 4 ਦੇ ਵਿੱਚ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ ਹਾਂ। ਇਹਨਾਂ ਦੇ ਪਰਿਵਾਰ ਦੇ ਕਹਿਣ ਤੇ ਭਾਈ ਸਰਵਣ ਸਿੰਘ ਜੀ ਨੇ, ਇਹਨਾਂ ਨੇ ਆਖਿਆ ਕਿ ਅਖੰਡ ਪਾਠ ਸਾਹਿਬ ਆਰੰਭ ਕਰਨੇ ਆ ਤੇ ਇਹਨਾਂ ਦੇ ਘਰੇ ਅਖੰਡ ਪਾਠ ਸਾਹਿਬ ਆਰੰਭ ਕੀਤੇ। ਬਾਬਾ ਜੀ ਨੇ ਆਣ ਕੇ ਮਨਾ ਕੀਤਾ ਤੇ ਉਹਨਾਂ ਨੇ ਆਣ ਕੇ ਸਮਝਾਉਣਾ ਕੀਤਾ ਵੀ ਇਸ ਤਰ੍ਹਾਂ ਗਾਂਹ ਨਹੀਂ ਕਰਨਾ। ਚਲੋ ਐਤਕਾਂ ਸਾਡੇ ਤੋਂ ਗਲਤੀ ਹੋ ਗਈ ਆ, ਜਿਹੜਾ ਗੱਦੀ ਤੇ ਅਸੀਂ ਪਾਠ ਜਿਹੜੇ ਆਰੰਭ ਕਰਤੇ ਆ, ਅੱਗੇ ਤੋਂ ਕੋਈ ਇਹੋ ਜਿਹੀ ਗਲਤੀ ਨਹੀਂ ਹੋਵੇਗੀ ਤੇ ਕਿਸੇ ਗੱਦੀ ਤੇ ਕਿਸੇ ਵੀ ਤਰ੍ਹਾਂ ਦਾ ਅਸੀਂ ਪਾਠ ਨਹੀਂ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
3 ਨੰਬਰ ਗਲੀ 'ਚ ਜਿਹੜੀ ਬੇਅਦਬੀ ਹੋਈ ਹੈ, ਕੀ ਹੈ ਸਾਰਾ ਮਾਮਲਾ?
ਇਹ ਸਾਡੇ ਕੋਲ ਆਪਣਾ ਆਏ ਸੀਗੇ ਇੱਥੇ ਬੰਦੇ ਤੇ ਉਹ ਕਹਿ ਰਹੇ ਸੀ ਕਿ ਬੇਅਦਬੀ ਹੋਈ ਹੈ ਗਲੀ ਨੰਬਰ 3 ਦੇ ਵਿੱਚ, ਤੇ ਕਿਸੇ ਦੇ ਘਰ ਦੇ ਵਿੱਚ ਆਪਣਾ ਮੂਰਤੀ ਸਥਾਪਿਤ ਆ ਤੇ ਨਾਲੇ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਤੇ ਚੱਲ ਰਿਹਾ। ਤੇ ਮੈਂ ਗਿਆ ਉੱਥੇ ਮੌਕੇ ਤੇ, ਆਪਣਾ ਐਸਐਚਓ ਸਾਹਿਬ ਵੀ ਗਏ ਨੇ, ਹੋਰ ਵੀ ਮੁਲਾਜ਼ਮ ਗਏ ਨੇ, ਵੇਖਿਆ ਵੀ ਵਾਕਈ ਹੀ ਉੱਥੇ ਮੂਰਤੀਆਂ ਸਥਾਪਿਤ ਸੀ। ਤੇ ਉਹਨਾਂ ਨੂੰ ਦੱਸਿਆ ਗਿਆ, ਉਹ ਕਹਿੰਦੇ ਵੀ ਸਾਨੂੰ ਜਿਹੜੇ ਘਰ ਦੇ ਬੰਦੇ ਆ, ਉਹ ਕਹਿੰਦੇ ਵੀ ਸਾਨੂੰ ਇਹਦੇ ਬਾਰੇ ਬਿਲਕੁਲ ਨੌਲੇਜ ਨਹੀਂ ਪਿਆ ਕੰਮ ਜਿਹੜਾ ਠੀਕ ਹੈ ਜਾਂ ਗਲਤ ਆ। ਤੇ ਬਾਕੀ ਸਾਰਿਆਂ ਨੂੰ ਜਾ ਕੇ ਵੇਖਿਆ, ਉਹਨਾਂ ਨੂੰ ਰੋਕਿਆ ਥੋੜਾ ਜਿਹਾ। ਬਾਕੀ ਕੱਲ ਪਾਠ ਦਾ ਭੋਗ ਪਏਗਾ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ। ਬਾਕੀ ਬੇਅਦਬੀ ਤੇ ਹੋਈ ਹੈ, ਬਾਕੀ ਆਪਣੇ ਅਫਸਰਾਂ ਨੂੰ ਦੱਸ ਕੇ ਜਿਹੜੀ ਮੁਨਾਸਿਬ ਕਾਰਵਾਈ ਕੀਤੀ ਜਾਏਗੀ।
ਸਰ, ਲੱਗਦਾ ਨਹੀਂ ਕਿ ਨਾ ਉਹ ਕਹਿੰਦੇ ਚੌਂਕੀ ਵੀ ਰੱਖੀ ਪਈ ਘਰ, ਚੌਂਕੀ ਵੀ ਦਿੰਦੇ ਨੇ ਸੋਮਵਾਰ ਤੇ ਸੋਮਵਾਰ।
ਹਾਂਜੀ ਹਾਂਜੀ, ਪਤਾ ਲੱਗਾ ਜੀ, ਕਹਿੰਦੇ ਚੌਂਕੀ ਵੀ ਦਿੰਦੇ, ਉਹਨਾਂ ਨੇ ਆਪਣੀ ਜਗ੍ਹਾ ਬਣਾਈ ਹੈ ਬਾਬਾ ਬੜਵਾਲ ਸਿੰਘ ਦੀ ਜੀ। ਤੇ ਹਾਂਜੀ, ਕਾਰਵਾਈ ਅਫਸਰਾਂ ਦੇ ਨੌਲੇਜ ਚ ਲਿਆ ਕੇ ਵੇਖਾਂਗੇ, ਜਿਹੜੀ ਮੁਨਾਸਿਬ ਹੋਊਗੀ ਕਾਰਵਾਈ ਕਰ ਦਾਂਗੇ।